ਵਿਖੇ ਡਾਕਟਰ ਮਿਹਰ ਸਿੰਘ ਕਲੋਨੀ ਚ ਦਿਨ ਦਿਹਾੜੇ ਹੀ ਚੋਰਾਂ ਵੱਲੋਂ ਧਾਵਾ ਬੋਲ ਦਿੱਤਾ ਗਿਆ ਜਿੱਥੇ ਕਿ ਪਹਿਲਾਂ ਇੱਕ ਕੋਠੀ ਚ ਰਹਿੰਦੇ ਦੋ ਪਰਿਵਾਰਾਂ ਦੇ ਕਮਰਿਆਂ ਚ ਚੋਰਾਂ ਵੱਲੋਂ ਧਾਵਾ ਬੋਲਿਆ ਗਿਆ ਤੇ ਉੱਥੇ ਹੀ ਇੱਕ ਹੋਰ ਘਰ ਤੇ ਚੋਰਾਂ ਵੱਲੋਂ ਧਾਵਾ ਬੋਲਿਆ ਗਿਆ ਜਿੱਥੇ ਕਿ ਚੋਰਾਂ ਵੱਲੋਂ ਗਹਿਣੇ ਤੇ ਕੁਝ ਨਕਦੀ ਵੀ ਜਿਹੜੀ ਚੋਰੀ ਕਰ ਲਈ ਗਈ ਹੈ ਇਸ ਬਾਬਤ ਪੀੜਤਾਂ ਵੱਲੋਂ ਵਧੇਰੇ ਜਾਣਕਾਰੀ ਸਾਂਝੀ ਕੀਤੀ ਗਈ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਤੇ ਲਈ ਬੈਲ ਆਈਕਨ ਤੇ ਕਲਿੱਕ ਕਰੋ। ਸਰਦ ਦੋ ਜੋ 에피ਸੋਡ ਵਾਲਿਆਂ ਦਾ ਸੀਗਾ ਚੈਨੇ ਤੇ ਦੋ ਮੁੰਦਿਆਂ ਜਿਹੜਾ ਚੋਰੀ ਹੋਈ ਕਿੱਥੇ ਕਿੱਦਾਂ ਬਣਾ ਅਸੀਂ ਸ਼ੌਕ ਤੇ ਅਸੀਂ ਪਸ਼ਾ ਸਰਕਾਰੀ ਚੋਰੀ ਕਰਦੀ ਹੈ ਟੇਲਰ ਦੀ ਕਿੱਥੇ ਚੋਕ ਕਰ ਦੋ ਚਾਈ ਮਾਰਕੀਟ ਚ ਹਾਂਜੀ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਚੋਰੀ ਸਾਨੂੰ ਵੀ ਕਿਸੇ ਨੇ ਫੋਨ ਕੀਤਾ ਸੀਗਾ ਅੱਛਾ ਹਾਂਜੀ ਵੀ ਤੁਹਾਡੇ ਤੇ ਉਦੀ ਕਰੇ ਹੋਗੀ ਫਿਰ ਅਸੀਂ ਆਣ ਕੇ ਦੇਖਿਆ ਜੇ ਤੁਸੀਂ ਆਏ ਕੀ ਦੇਖਿਆ ਅੰਕੀ ਅਸੀਂ ਆਣ ਕੇ ਦੇਖੇ ਲੋਕ ਦੇਖੇ ਟੁੱਟੇ ਪੈਸੇ ਗਏ ਤੇ ਫਿਰ ਮੈਂ ਦੇਖਿਆ ਤੇ ਰੋਲਾ ਪਉਣ ਲੱਗੀ ਵੀ ਚੋਰੀ ਹੋ ਗਈ ਆ ਫਿਰ ਲਮਾਰੀਆਂ ਦੇਖਿਆ ਲਮਾਰੀਆਂ ਵੀ ਤੋੜੀਆਂ ਪਈਆਂ ਸੀ ਫਿਰ ਸੋਨਾ ਦੇਖਿਆ ਸੋਨਾ ਵੀ ਹਨੀ ਸੀ ਨੁਕਸਾਨ ਹੋ ਗਿਆ ਨੁਕਸਾਨ ਚਾਰ ਚੀਜ਼ਾਂ ਤੇ ਹੈਗੀ ਕਾਫੀ ਭਾ ਜਿੰਨੇ ਸਭ ਫਿਰ ਵੀ ਕਿੰਨਾ ਵੀ ਗਿਆ ਨਰਦੀ ਕਿੰਨੇ ਸੀ ਜਾਣੇ ਕਿੰਨੇ ਸੀ ਜਾਣੇ ਚਾਰ ਚੀਜ਼ਾਂ ਦੋ ਮੁੰਦੀਆਂ ਵਾਲੀਆਂ ਤੇ ਜਾਨ ਸੀਗੀ ਟੋਲੇ ਟੋਲੇ ਦੀ ਨਹੀਂ ਪੈਸੇ ਨਹੀਂ ਸੀਗੇ ਟੋਲੇ ਟੋਲੇ ਦੀ ਜਾਨ ਜੀ ਜੱਜ ਸੀ ਹਾਂਜੀ ਠੀਕ ਕੋਈ ਸੀਸੀਟੀਵੀ ਕੈਮਰਾ ਲੱਗੇ ਨਹੀਂ ਲੱਗੇ ਭਾਜੀ ਨਹੀਂ ਲੱਗੇ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਵੀ ਪਤਾ ਲੱਗੇ ਸਾਨੂੰ ਸਾਥੀ ਮਲੇ ਸਾਨੂੰ ਕਿਸੇ ਪਾਸੇ ਠੀਕ ਹਾਂਜੀ ਯਾਦੀ ਨਾ ਤਾ ਮਨੇਸ਼ਾ ਸਰ ਇਹਦੀ ਕੋਈ ਚੋਰੀ ਹੋਈ ਸੀ ਕੀ ਕਿਤੇ ਮੈਂ ਕੰਮ ਤੇ ਹੀ ਗਈ ਸਲੋਨ ਤੇ ਮੈਂ ਜੋਬ ਕਰਦੀ ਉੱਥੇ ਸੀਗੀ ਇੱਥੇ ਨਡਾਲਾ ਲੈਟ ਸਮਾਨ ਉਹ ਕੋਈ ਅਜੇ ਤੱਕ ਨਹੀਂ ਹੋਇਆ ਮੈਨੂੰ ਲੱਗਦਾ 11 ਤੋਂ ਸ਼ਾਇਦ 12 ਤੱਕ ਦਾ ਟਾਈਮ ਦੁਪਹਿਰ ਦੇ ਟਾਈਮ ਕਰ ਕੋਈ ਵੀ ਨਹੀਂ ਸੀਗਾ ਅਸੀਂ ਸਾਰੇ ਘੰਮਤੇ ਗਏ ਸੀਗੇ ਕਿੰਨੀ ਕਿਸ ਤਰ੍ਹਾਂ ਬੜਾ ਲਗਰਪਟ ਰਚ ਹੋਈ ਹੋਈ ਕਿੰਨੇ ਵਿੱਚ ਬੜਾ ਹੋ ਗਿਆ ਉਹ ਜਦ ਅਸੀਂ ਹਨ ਫੋਨ ਆਇਆ ਅਚਾਨਕ ਕਿ ਤੁਹਾਡੇ ਘਰੇ ਚੋਰੀ ਹੋ ਗਈ ਤੇ ਫਿਰ ਅਸੀਂ ਆਏ ਇੱਥੇ ਤੇ ਸਾਰਾ ਕੁਝ ਸਾਰਾ ਸਮਾਨ ਖਿਲ ਰਿਆ ਸੀਗਾ ਤੇ ਸਾਰਾ ਸੋਨਾ ਜੋ ਚੈਨਾ ਚੂਨਾ ਛਾਪਾਂ ਜੈਂਟਸ ਲੇਡੀਜ਼ ਸਾਰਾ ਕੁਝ ਲੱਗੇ ਵਾਲੀਆਂ ਹੀ ਮੇਰੀਆਂ ਮੈਂ ਜੇ ਥੋੜਾ ਜਿਹਾ ਹੋਇਆ ਚੇਂਜ ਕੀਤੀ ਹਲਾਈਆਂ ਸੀਗੀਆਂ ਤੇ ਸਾਰਾ ਕੁਝ ਲੱਗੇ ਕਿੰਨਾ ਕੁ ਨੁਕਸਾਨ ਹੋ ਗਿਆ ਪੈਹੇ ਵੀ ਲਾਗੇ ਨਾਲ ਕਾਫੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ ਸਾਰਾ ਸੋਨਾ ਲੈ ਕੇ ਕਿੰਨੇ ਕੁ ਪੋਲੇ ਸੋਨਾ ਸੀ ਕਿੰਨੀ ਕੁ ਲਗਦੀ ਸੀ ਉਹ ਹੈਗਾ ਹੀ 4-5 ਲੱਖ ਦਾ ਹੈਗਾ ਹੀ ਤਕਰੀਬਨ ਸਾਰਾ ਦਾ ਨੁਕਸਾਨ ਹੋਇਆ ਹਾਂਜੀ ਕੀ ਕਹਣਾ ਕੋਈ ਨਹੀਂ ਕੀ ਕੀ ਹੋਇਆ ਕਿ ਹੁਣ ਇਨਸਾਫ ਦਿੱਤਾ ਜਾਵੇ ਪੁਲਿਸ ਨੂੰ ਦੱਸਿਆ ਸੀ ਹਾਂਜੀ ਪੁਲਿਸ ਨੂੰ ਦੱਸਿਆ ਠੀਕ ਹੈ ਆਈ ਪੁਲਿਸ ਕਿ ਨਹੀਂ ਹਜੇ ਤੱਕ ਨਹੀਂ ਆਈ ਪੁਲਿਸ ਪਰ ਹੋ ਗਿਆ ਕਿੰਨੇ 3 ਕ ਘੰਟੇ ਹੋ ਗਏ ਕਾਲ ਕੀਤੀ ਉਹਨਾਂ ਨੂੰ ਕੌਣ ਯਾ ਤੱਕ ਨਹੀਂ ਆਇਆ ਹਾਂਜੀ ਨਹੀਂ ਆਇਆ ਕੋਈ